ਹਾਂਜੀ, ਗੁੰਡਾਗਰਦੀ ਪਟਿਆਲੇ, ਗੁੰਡਾਗਰਦੀ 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 ਪੂਨਮ ਜਨਾਨਾ ਪੂਨਮ ਜਨਾਨੇ ਨੂੰ ਪੂਨਮ ਜਨਾਨਾ ਪੂਨਮ ਜਨਾਨਾ ਸ਼ੈਲੀ ਜਨਾਨਾ ਪ੍ਰਵੀਨ ਕੋਮਲ ਜਨਾਨਾ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਾਏ ਹਾਏ। ਹਾਏ ਹਾਏ। ਬਾਈਕਾਟ। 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 ਜਟਵਾਲਾ ਹਾਏ ਹਾਏ। ਗੁੰਡਾ ਜਨਾਨਾ ਹਾਏ ਹਾਏ। ਗੁੰਡਾ ਸ਼ੈਲੀ ਹਾਏ ਹਾਏ। ਗੁੰਡਾ ਸ਼ੈਲੀ ਹਾਏ ਹਾਏ। ਜਮਾਈ ਚੰਦੂ
ਫੈਮਿਲੀ ਹਿਜੜਾਂ ਦੀ ਫੈਮਿਲੀ।
ਮੁੰਡਿਆਂ ਦੀ।
ਚੇਲੇ ਸਬਜ਼ੀ ਲੈਣ ਚਲੇ ਗਏ। ਮੈਂ ਆਪਣੀ ਬਲੈਕ ਡਸਟਰ ਕਾਰ ਦੇ ਵਿੱਚ ਪੁੰਨੂ ਦੇ ਨਾਲ ਅੱਗੇ ਬੈਠੀ ਸੀ, ਮੇਰੇ ਪਿੱਛੇ ਨਾਲ ਮੇਰਾ ਚੇਲਾ ਕਾਜਲ ਮਹੰਤ ਬੈਠੀ ਸੀਗੀ ਪਿਛਲੀ ਸੀਟ ਤੇ। ਜਦੋਂ ਅਸੀਂ ਆਹ ਗਲੀ ਦੇ ਵਿੱਚ ਆਏ ਤੇ ਆਉਂਦੇ ਆਉਂਦੇ ਨਾਲ ਦੀ ਨਾਲ ਅਸੀਂ ਮੋੜਨ ਲੱਗੇ ਆਪਣੇ ਘਰ ਵਾਲਾ, ਮੇਰੇ ਮਕਾਨ ਵਾਲਾ, ਤੇ ਉਹ ਦੋ ਬੰਦੇ ਜਿਹੜੇ ਸੀਗੇ, ਜਿਹੜੇ ਸ਼ਰਾਰਤੀ ਅਨਸਰ ਸੀ, ਮੁੰਡੇ ਮੋਟਰਸਾਈਕਲ ਤੇ, ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ, ਉਹਨਾਂ ਨੇ ਸਾਡੇ ਉੱਤੇ ਫਾਇਰਿੰਗ ਕੀਤੀ। ਫਾਇਰਿੰਗ ਕੀਤੀ ਤੇ ਮੇਰੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਉਹਨਾਂ ਨੇ ਫਾਇਰਿੰਗ ਮੇਰੇ ਕੰਨੀ ਕਰੀ ਸੀਗੀ। "ਓਏ ਸਿਮਰਨ ਮਹੰਤ ਦੇ ਉੱਤੇ ਗੋਲੀ ਮਾਰੋ।" ਠੀਕ ਹੈ ਜੀ, ਇਹਨਾਂ ਨੇ ਮੈਨੂੰ ਕੱਲ ਪੂਰਾ ਪੂਰਾ ਟਾਰਗੇਟ ਬਣਾਇਆ ਹੋਇਆ ਸੀ। ਇਹਨਾਂ ਦੇ ਨਾਲ ਹੋਰ ਵੀ ਇਹ ਸੋਚੀ ਸਾਚੀ ਜਿਹੜੀ ਸਾਜ਼ਿਸ਼ ਇਹ ਰਚੀ ਗਈ ਹੈ ਮੈਨੂੰ ਮਾਰਨ ਵਾਲੀ। ਸਾਨੂੰ ਇਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਹੋਇਆ। ਕੋਈ ਵੀ ਸਾਡਾ ਪੁਲਿਸ ਥਾਣਾ ਹੁੰਦਾ 5 ਸਾਲ ਤੋਂ ਜਾਂ ਕੋਈ ਵੀ ਕੋਰਟ ਕਚਹਿਰੀ ਹੁੰਦੀ ਹੈ, ਹਰ ਜਗ੍ਹਾ ਇਹ ਬੰਦਾ ਮੌਜੂਦ ਹੁੰਦਾ ਨਾਲ। ਅਸੀਂ ਇਹਦੇ ਤੋਂ ਬਹੁਤ ਪਰੇਸ਼ਾਨ ਹੈਗੇ ਆ। ਦੇਖੋ ਜੀ, ਇਹਨਾਂ ਦੀਆਂ ਜ਼ਮਾਨਤਾਂ ਔਰ ਜਿਹੜਾ 166 ਨੰਬਰ ਮੁਕੱਦਮਾ ਹੋਇਆ ਔਰ ਸੈਸ਼ਨ ਕੋਰਟ ਵੱਲੋਂ ਵੀ ਕੈਂਸਲ, ਔਰ ਉਸ ਤੋਂ ਬਾਅਦ ਹਾਈ ਕੋਰਟ ਵੱਲੋਂ ਵੀ ਕੈਂਸਲ। ਔਰ ਇਹਨਾਂ ਦੀ ਇੰਸਟਾਗ੍ਰਾਮ ਦੇ ਉੱਤੇ ਰੋਜ਼ ਰੀਲਾਂ ਪੈ ਰਹੀਆਂ ਨੇ ਜੀ, ਘਰਾਂ ਦੇ ਵਿੱਚ ਬੈਠੇ ਨੇ, ਮੇਰਾ ਇਲਾਕਾ ਧੱਕੇ ਨਾਲ ਮੰਗ ਰਹੇ ਨੇ, ਜਿਹੜਾ ਮੈਂ ਇਹਨਾਂ ਕੋਲੋਂ, ਰੀਟਾ ਮਹੰਤ ਜੀ ਕੋਲੋਂ ਖਰੀਦਿਆ, ਇਹਨਾਂ ਨੂੰ ਕੋਈ ਅਰੈਸਟ ਨਹੀਂ ਪਈ। ਉਦੋਂ ਬਾਅਦ ਇਹਨਾਂ ਦਾ ਹੌਸਲਾ ਹੋਰ ਖੁੱਲ ਗਿਆ, ਰਾਤ ਮੇਰੇ ਉੱਤੇ ਇਹਨਾਂ ਨੇ ਗੋਲੀ ਵੀ ਚਲਵਾਤੀ ਜੀ। ਤੁਸੀਂ ਸਾਰਿਆਂ ਨੇ ਗੋਲੀ ਦੀ ਜਿਹੜੀ ਉਹ ਗੋਲੀ ਮਾਰ ਕੇ ਜਾ ਰਿਹਾ ਮੁੰਡਾ, ਉਹਦੀ ਤੁਸੀਂ ਵੀਡੀਓ ਸਾਰਿਆਂ ਨੇ ਦੇਖ ਹੀ ਲਿੱਤੀ ਹੈ ਜੀ। ਦੇਖੋ, ਮੈਂ ਇਹ ਨਹੀਂ ਕਹਿ ਸਕਦੀ ਮੈਂ ਕਿਉਂਕਿ ਪ੍ਰਸ਼ਾਸਨ ਦੀ ਮੈਨੂੰ ਬਹੁਤ ਜ਼ਰੂਰਤ ਰਹਿੰਦੀ ਹੈ। ਇਹ ਤਾਂ ਤੁਸੀਂ ਆਪ ਦੇਖ ਲਓ ਵੀ ਪਰਚਾ ਦਰਜ ਹੋਇਆ ਪਿਆ ਹੈ। ਇਹਨਾਂ ਨੇ ਗੁੰਡਿਆਂ ਨੇ ਆਪਣਾ ਪੁਲਿਸ ਦੇ ਉੱਤੇ ਐਸਾ ਪ੍ਰੈਸ਼ਰ ਪਾਇਆ ਹੋਇਆ, ਪਹਿਲਾਂ ਧਰਨੇ ਲਾ ਲਾ ਕੇ ਪੁਲਿਸ ਵੀ ਕਿਤੇ ਨਾ ਕਿਤੇ ਡਰ ਜਾਂਦੀ, ਉਹ ਵੀ ਇਹ ਸੋਚਦੀ ਹੈ ਵੀ ਇਹ ਇਕੱਠੇ ਹੋ ਜਾਣਗੇ, ਇਹ ਧਰਨਾ ਲਾ ਲੈਣਗੇ, ਇਹ ਐਂ ਕਰ ਲੈਣਗੇ, ਇਹ ਸਾਨੂੰ ਅੰਡਰ ਪ੍ਰੈਸ਼ਰ ਕਰ ਦੇਣਗੇ। ਪੁਲਿਸ ਇਹਨਾਂ ਤੋਂ ਐਂ ਡਰ ਜਾਂਦੀ ਹੈ। ਪੁਲਿਸ ਦੀ ਇਹ ਡਰ ਕਰਕੇ ਰਾਤ ਮੇਰੇ ਉੱਤੇ ਗੋਲੀ ਚੱਲ ਪਈ। ਅਗਰ ਮੈਨੂੰ ਕੁਝ ਹੋ ਜਾਂਦਾ ਜਾਂ ਮੈਨੂੰ ਅੱਗੇ ਕੁਝ ਹੋ ਜਾਏ, ਜਾਂ ਮੇਰੇ ਇਹ ਸਾਰੇ ਚੇਲੇ, ਮੇਰੀ ਟੀਮ ਖੜੀ ਹੈ, ਇਹਨਾਂ ਨੂੰ ਕੁਝ ਹੋ ਜਾਏ, ਇਹਨਾਂ ਦੇ ਉੱਤੇ ਪਰਚਾ 166 ਨੰਬਰ FIR ਦੇ ਵਿੱਚ ਦਰਜ ਹੋਇਆ ਹੈ। ਇਹ ਸਾਰੇ ਜ਼ਿੰਮੇਵਾਰ ਨੇ। ਮੇਰੀ ਰੀਟਾ ਨੂੰ, ਮੇਰੇ ਪੁੰਨੂ ਨੂੰ, ਇਹਦੇ ਮੁੰਡਾ ਛੋਟਾ ਜਿਹਾ ਮੇਰਾ ਹਰਮਨ, ਜਿਹਦੇ ਨਾਮ ਤੇ ਇਹ ਮਕਾਨ ਹੈ, ਜਿਹਨੇ ਮੈਨੂੰ ਰਜਿਸਟਰੀ ਕਰਵਾਣੀ ਹੈ, ਇਹਨਾਂ ਨੇ ਮੈਨੂੰ ਪੋਜੈਸ਼ਨ ਦੇ ਦਿੱਤਾ ਹੈਗਾ। ਉਹ ਬੱਚੇ ਨੂੰ ਕੁਝ ਹੋ ਜਵੇ ਕੱਲ, ਦੇਖੋ ਬੱਚਾ ਗੱਡੀ ਦੇ ਵਿੱਚ ਜਾਂਦਾ ਹੈ, ਬਾਈ ਚਾਂਸ ਬੱਚਾ ਗੱਡੀ ਦੇ ਵਿੱਚ ਬੈਠਾ ਹੁੰਦਾ, ਉਹਦੇ ਕਿਸੇ ਦੇ ਵੀ ਗੋਲੀ ਲੱਗ ਸਕਦੀ, ਚਾਹੇ ਮੈਂ, ਸਾਰਿਆਂ ਦੀ ਜਾਨਾਂ ਕੀਮਤੀ ਨੇ, ਤਾਂ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੁੰਦਾ? ਪਹਿਲਾਂ ਤਾਂ ਉਹਨਾਂ ਨੇ ਇੱਕ ਗੋਲੀ ਮਾਰੀ ਹੈ, ਉਹ ਗੋਲੀ ਪੁਲਿਸ ਨੂੰ ਮਿਲ ਵੀ ਗਈ। ਉਹ ਤੋਂ ਬਾਅਦ ਦੂਸਰੀ ਮਾਰਨ ਲੱਗੀ ਤਾਂ ਉਹ ਭੱਜ ਗਿਆ। ਕੈਮਰੇ ਜਿਹੜੇ ਤੁਸੀਂ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ ਕਵਰ ਕਰੋ, ਇੱਥੇ CCTV ਕੈਮਰੇ ਦੇ ਵਿੱਚ ਸਾਰੀ ਪੁਲਿਸ ਨੇ ਫੁਟੇਜ ਆਪਣੇ ਕੋਲ ਲੈ ਲਈ ਹੈ, ਅਸੀਂ ਵੀ ਲੈ ਲਈ ਹੈ। CM ਸਾਹਿਬ ਨੂੰ, DC ਸਾਹਿਬ ਪਟਿਆਲਾ ਨੂੰ, SSP Patiala ਨੂੰ, ਪੂਰੇ ਪ੍ਰਸ਼ਾਸਨ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਆਪਣਾ ਸਿਕਿਉਰਿਟੀ ਮੁਹੱਈਆ ਕਰਾ ਕੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਅੱਗੇ ਰੀਟਾ ਮਹੰਤ ਨੇ ਇਸ ਗੁਰਦਿੱਤ ਦੇ ਨਾਮ ਕਰਾਤੀ, ਗੁਰਦਿੱਤ ਨੇ ਆਪਣੇ ਬੇਟੇ ਦੇ ਹਰਮਨ ਦੇ ਨਾਮ ਕਰਾਤੀ।
ਬੱਚੇ ਦੀ 4 ਸਾਲ, 5 ਸਾਲ ਦੀ ਉਮਰ ਹੈ।
4 ਸਾਲ ਦੀ ਉਮਰ ਦੇ ਵਿੱਚ ਰਜਿਸਟਰੀ ਤਾਂ ਹੋਈ ਨਹੀਂ।
ਨਹੀਂ ਹੋ ਸਕਦੀ, ਲੇਕਿਨ ਅਸੀਂ ਉਹਦੇ ਬੱਚੇ ਦੇ ਗਾਰਡੀਅਨ ਦੇ ਥਰੂ, ਉਹਦੇ ਪਾਪਾ ਦੇ ਥਰੂ ਅਸੀਂ ਇਹ ਪਰਮਿਸ਼ਨ ਕੋਰਟ ਕੋਲੋਂ ਮੰਗੀ ਹੋਈ ਹੈ। ਉਹਦੇ 15 ਦਸੰਬਰ ਦੀ ਡੇਟ ਹੈਗੀ ਹੈ ਔਰ ਉਸ ਤੋਂ ਨਾਲ ਜਦੋਂ ਅਸੀਂ ਇਹਨਾਂ ਦੇ ਨਾਲ ਵੇਚ ਖਰੀਦ ਕਰੀ ਹੈ ਔਰ ਅੱਧੀ ਪੇਮੈਂਟ ਦੇ ਕੇ ਅਸੀਂ ਇਹਨਾਂ ਤੋਂ ਪੋਜੈਸ਼ਨ ਲੈ ਲਿੱਤਾ ਹੈਗਾ। ਇਹ ਸਾਡਾ ਮਹੰਤਾਂ ਦੇ ਵਿੱਚ ਜੋ ਖਰੀਦ ਵੇਚ ਜੋ ਵੀ ਹੋਈ ਹੈ, ਜਿਵੇਂ ਇਹ ਪਹਿਲਾਂ ਪੂਨਮ ਕਹਿੰਦੀ ਸੀ ਜੀ, "मैंने 3 करोड़ का खरीद लिया जी, मैंने 3 करोड़ का खरीद लिया, हमारे पास कागज है, हमारे पास ये है, हमारे पास वो है", वो सब नकली थे, वो सब नकली थे जो पूनम के पास है। लेकिन जो सिमरन महंत जी ने, रीटा महंत मेरे साथ मौजूद खड़ी है, पुन्नू खड़ा है मौजूद, गुरदित सिंह, इनसे मैंने एक नंबर में मैंने अपना लिया है। 1 ਕਰੋੜ 10 ਲੱਖ ਰੁਪਏ में हमारा सौदा हुआ है। ਸਾਰੇ ਕਾਗਜ਼ ਸਾਡੇ ਕੋਲ ਨੇ ਔਰ ਸਭ ਕੁਝ ਮੇਰੇ ਕੋਲ ਹੈ। ਪੂਰਾ ਇੱਕ ਨੰਬਰ ਦੇ ਵਿੱਚ ਚੱਕ ਕੇ ਅਸੀਂ ਸਾਰੀ ਗੱਲਬਾਤ ਕਰੀ ਹੈਗੀ ਹੈ ਔਰ ਸਾਡਾ ਇਹ ਜਿਹੜਾ ਸੌਦਾ ਪੂਰਾ ਸਾਰੇ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਵੀ ਹੈਗਾ। ਸਾਡਾ ਇਹ ਆਪਣਾ ਅਸੀਂ ਆਨਲਾਈਨ ਪੇਮੈਂਟ ਕਰੀ, ਅਸੀਂ ਹਾਫ ਪੇਮੈਂਟ ਕਰਕੇ ਅਸੀਂ ਆਪਣੇ ਪੋਜੈਸ਼ਨ ਦੇ ਵਿੱਚ ਹੈਗੇ ਆ। ਲੇਕਿਨ ਜੋ ਮੇਰੇ ਉੱਤੇ ਹਮਲੇ ਹੋ ਰਹੇ ਨੇ, ਇਹ ਜਾਨਲੇਵਾ ਹਮਲਾ ਹੋਇਆ। ਮੈਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦੀ ਆ ਵੀ ਮੈਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਮੁਜਰਮਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ।
ਮੇਰਾ ਨਾਮ ਗੁਰਦਿੱਤ ਸਿੰਘ ਹੈ ਜੀ। ਇਹ ਰਾਤੀ ਅਸੀਂ ਵਧਾਈ ਲੈ ਕੇ ਆ ਰਹੇ ਸੀ, ਮੈਂ ਗੱਡੀ ਚਲਾ ਰਿਹਾ ਸੀਗਾ, ਕਾਲੀ ਰਜਿਸਟਰ ਸੀ ਸਾਡੀ DL CCC 8919, ਠੀਕ ਹੈ ਜੀ। ਇੱਥੋਂ ਅਸੀਂ ਜਦੋਂ ਅਸੀਂ ਉੱਧਰੋਂ ਅਮਨ ਨਗਰ ਤੋਂ ਆ ਰਹੇ ਸੀਗੇ, DCW road ਤੋਂ ਹੁੰਦੇ ਹੁੰਦੇ ਅਸੀਂ ਗੁਰੂ ਨਾਨਕ ਨਗਰ ਨੂੰ ਆਪਣੇ ਘਰ ਕੰਨੀ ਆਏ। ਘਰ ਕੰਨੀ ਘਰ ਸਾਡੀ ਗਲੀ ਦੇ ਮੋੜ ਦੇ ਉੱਤੇ ਦੋ ਅਣਪਛਾਤੇ ਬੰਦੇ ਆਏ, ਉਹਨਾਂ ਨੇ ਆ ਕੇ ਫਾਇਰਿੰਗ ਕੀਤੀ। ਅਸੀਂ ਗੱਡੀ ਦੇ ਵਿੱਚ ਟਰਨ ਹੋ ਗਏ। ਉਹ ਗੱਡੀ ਦੇ ਫਾਇਰਿੰਗ ਤਾਂ ਅਗਲੇ ਸ਼ੀਸ਼ੇ ਤੇ ਕੀਤੀ ਸੀਗੀ, ਪਰ ਉਹ ਗੱਡੀ ਟਰਨ ਹੋਣ ਕਰਕੇ ਪਿਛਲੇ ਸ਼ੀਸ਼ੇ ਤੇ ਗੋਲੀ ਵੱਜੀ ਹੈ, ਪਿਛਲਾ ਸ਼ੀਸ਼ਾ ਕਰੈਕ ਹੋ ਗਿਆ। ਇੱਕ ਗੋਲੀ ਚੱਲੀ ਹੈ ਗੱਡੀ ਤੇ। ਪੁਲਿਸ ਨੇ ਆ ਕੇ ਸਾਡੇ ਨਾਲ ਖੋਲ ਬਰਾਮਦ ਕੀਤਾ ਹੈ। ਸ਼ੱਕ ਸਾਡੀ ਦੁਸ਼ਮਣੀ ਤਾਂ ਸ਼ੈਲੀ ਨਾਲ ਹੈ, ਹੋਰ ਤਾਂ ਕੋਈ ਸਾਡਾ ਗਲੀ 'ਚ ਨਹੀਂ ਦੁਸ਼ਮਣ ਹੈਗਾ, ਕੋਈ ਇੱਥੇ ਬਾਹਰ ਨਹੀਂ ਹੈਗਾ। ਆ ਸਿਮਰਨ ਮਹੰਤ ਜੀ ਦਾ ਨਾਮ ਬੋਲਿਆ ਸੀਗਾ। ਹਮਲਾਵਰ ਦੋ ਜਣੇ ਸੀ।
ਕਬਜ਼ਾ ਨਹੀਂ ਕਰਿਆ ਸੀਗਾ, ਇੱਥੇ ਚੋਰੀ ਕਰੀ ਸੀ ਉਹਨਾਂ ਨੇ।
ਚੋਰੀ ਕਰੀ ਸੀ।
ਤੋੜ ਕੇ ਚੋਰੀ ਕਰ ਲਈ ਸੀ। ਉਹਨਾਂ ਦੇ ਉੱਤੇ ਟ੍ਰੈਸਪਾਸ ਦਾ ਪਰਚਾ ਵੀ ਦਰਜ ਹੋਇਆ।
ਮੇਰਾ ਘਰ ਸੀ, ਕਦੇ ਮੈਂ ਬਠਿੰਡੇ ਹੁੰਨਾਗਾ, ਕਦੇ ਇੱਥੇ ਹੁੰਨਾਗਾ। ਮੇਰਾ ਘਰ ਪਿੱਛੋਂ ਖਾਲੀ ਸੀਗਾ, ਉਹਦੇ ਉਹਨਾਂ ਨੇ ਵਿੱਚ ਚੋਰੀ ਕੀਤੀ। ਕਬਜ਼ਾ ਤਾਂ ਮੇਰੇ ਕੋਲ 2022 ਦਾ ਹੀ ਹੈ।
ਉਹਦੇ ਸਾਨੂੰ ਰਾਤ ਉਹਨਾਂ ਨੇ 8, 8:30 ਵਜੇ ਸਾਡੇ ਕੋਲ ਆਏ ਸੀ, ਕੰਪਲੇਂਟ ਦਿੱਤੀ ਹੈ ਔਰ ਕੰਪਲੇਂਟ ਲੈਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ ਉਹਦੀ, ਮੌਕਾ ਵਿਜ਼ਿਟ ਕੀਤਾ ਹੈ, CCTV footage ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ। ਤੇ ਉਸ ਤੋਂ ਬਾਅਦ ਸਾਡੀ ਫੋਰੈਂਸਿਕ ਟੀਮ ਬੁਲਾਈ ਹੈ। ਕਾਰ ਵਗੈਰਾ ਜਿਹੜੀ, ਜਿੱਥੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ, ਤੇ ਉਹ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਬਾਕੀ ਹਰ ਐਂਗਲ ਤੋਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ। ਨਹੀਂ, ਫਿਲਹਾਲ ਉਹੀ ਹੈ, ਅਸੀਂ ਉਹ ਪੜਤਾਲ ਕਰ ਰਹੇ ਹਾਂ। ਉਦੋਂ ਨੈਕਸਟ ਵੀ ਜਿਹੜੇ CCTV ਲੱਗੇ ਹੋਏ ਨੇ ਅੱਗੇ, ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਏ ਜਾਣਗੇ। ਨਹੀਂ, ਇਹ ਸ਼ੱਕ ਜ਼ਾਹਰ ਕਰਦੇ, ਇਹਨਾਂ ਦਾ ਰਾਈਵਲ ਗਰੁੱਪ ਹੈਗਾ, ਇੱਕ ਦੂਜਾ ਗਰੁੱਪ ਹੈ ਜਿਨ੍ਹਾਂ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ, ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਉਹ ਕਾਫੀ ਪੁਰਾਣਾ ਝਗੜਾ ਚੱਲ ਰਿਹਾ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ, ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰ ਬਿਲਕੁਲ ਹੁੰਦੀ। ਇਹ ਪੈਟਰੋਲਿੰਗ ਤਾਂ ਨਾ ਹੋਣ ਦਾ ਨਾ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਇੱਕੋ ਹੀ ਫਾਇਰ ਦੱਸਿਆ ਉਹਨਾਂ ਨੇ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਮੈਂ ਹਲੇ ਰੀਸੈਂਟਲੀ ਜੁਆਇਨ ਕੀਤਾ ਹੈ, ਪਰਸੋਂ ਚੌਥੇ ਜੁਆਇਨ ਕੀਤਾ ਮੈਂ। ਜਿਹੜਾ ਹੈਗਾ ਇਹਨਾਂ ਦਾ ਉਹ ਮੁਕੱਦਮਾ, ਉਹ ਵੀ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਚੁੱਕਾ। ਹਾਂਜੀ, ਉਹਨਾਂ ਨੂੰ ਬੁਲਾਇਆ ਗਿਆ ਹੈ, ਉਹਨਾਂ ਨੂੰ ਬੁਲਾ ਕੇ ਵੀ ਅਸੀਂ ਕੁਝ ਪੜਤਾਲ ਕਰ ਰਹੇ ਹਾਂ। ਮਤਲਬ ਹਰੇਕ ਐਂਗਲ ਤੋਂ ਅਸੀਂ ਇਹਦੀ ਤਫਤੀਸ਼ ਪੜਤਾਲ ਕਰ ਰਹੇ ਹਾਂ। ਪੜਤਾਲ ਦਾ ਪਾਰਟ ਹੈ ਜੀ, ਪੜਤਾਲ ਕਰਾਂਗੇ। ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ, ਉਹ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਉਹੀ ਤੁਹਾਨੂੰ ਬਾਰ-ਬਾਰ ਚੀਜ਼ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਹਾਂਗੇ ਇਹਨੂੰ, ਇਹ ਮੁੱਢਲੀ ਜਿਹੜੀ ਹੈਗੀ ਹੈ ਪੜਤਾਲ ਕਰ ਲਈਏ, ਉਸ ਤੋਂ ਬਾਅਦ ਜੋ ਵੀ ਕੁਝ ਆਊਗਾ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਅਸੀਂ।